ਫਿਲੌਰ 15 ਅਗਸਤ ਦੇ ਆਜ਼ਾਦੀ ਦਿਹਾੜੇ ਨੂੰ ਧਿਆਨ ਵਿੱਚ ਰੱਖਦੇ ਹੋਏ ਫਿਲੌਰ ਸਬ ਡਿਵੀਜ਼ਨ ਦੀ ਪੁਲਿਸ ਵੱਲੋਂ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਤੇ ਫਿਲੌਰ, ਗੁਰਾਇਆ, ਬਿਲਗਾ ਥਾਣਿਆਂ ਦੇ ਮੁਖੀਆਂ ਨੇ ਸ਼ਿਰਕਤ ਕੀਤੀ। ਫਲੈਗ ਮਾਰਚ ਡੀਐਸਪੀ ਦਫ਼ਤਰ ਫਿਲੌਰ ਤੋਂ ਸ਼ੁਰੂ ਹੋ ਕੇ ਮੁੱਖ ਬਾਜ਼ਾਰਾਂ ਵਿੱਚ ਗੁਜ਼ਰਿਆ। ਇਸ ਦੌਰਾਨ ਡੀਐਸਪੀ ਸਰਵਣ ਸਿੰਘ ਬੱਲ ਨੇ ਕਿਹਾ ਕਿ ਇਸ ਮਾਰਚ ਦਾ ਮੁੱਖ ਮਕਸਦ ਲੋਕਾਂ ਵਿੱਚ ਭਰੋਸਾ ਪੈਦਾ ਕਰਨਾ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਇਲਾਕੇ ਦੇ ਨਿਵਾਸੀ ਆਜ਼ਾਦੀ ਦਿਵਸ ਨੂੰ ਬਿਨਾਂ ਕਿਸੇ ਡਰ ਦੇ ਖੁਸ਼ੀ-ਖੁਸ਼ੀ ਮਨਾ ਸਕਣ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੁਲਿਸ ਦਾ ਸਾਥ ਦੇਣ ਅਤੇ ਜੇ ਕਿਸੇ ਨੂੰ ਕਿਸੇ ਮਾੜੇ ਅਨਸਰਾਂ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਪੁਲਿਸ ਨਾਲ ਸਾਂਝੀ ਕਰਨ। ਪੁਲਿਸ ਵੱਲੋਂ ਐਸੇ ਤੱਤਾਂ ਵਿਰੁੱਧ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇਗਾ। ਡੀਐਸਪੀ ਨੇ ਦੱਸਿਆ ਕਿ ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਤੋਂ ਪਤਾ ਕੀਤਾ ਜਾ ਰਿਹਾ ਹੈ ਕਿ ਉਹ ਕਿੱਥੇ ਆਏ ਹਨ ਅਤੇ ਕਿੱਥੇ ਜਾ ਰਹੇ ਹਨ। ਆਜ਼ਾਦੀ ਦਿਵਸ ਦੇ ਮੱਦੇਨਜ਼ਰ ਸੁਰੱਖਿਆ ਚੁਸਤੀ ਵਧਾ ਦਿੱਤੀ ਗਈ ਹੈ ਅਤੇ ਪੁਲਿਸ ਪੂਰੀ ਤਰ੍ਹਾਂ ਚੁਚੇਤ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਕਿਸੇ ਵਿਅਕਤੀ ਤੇ ਸ਼ੱਕ ਹੋਵੇ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਜੋ ਲਾਜ਼ਮੀ ਕਾਰਵਾਈ ਕੀਤੀ ਜਾ ਸਕੇ। ਫਿਲੌਰ ਤੋਂ ਅਮਰਜੀਤ ਸਿੰਘ ਮੋਨੂ ਦੀ ਵਿਸ਼ੇਸ਼ ਰਿਪੋਰਟ।
ਡਿਪਟੀ ਸਾਹਿਬ, ਤੁਸੀਂ ਅੱਜ ਫਿਲੌਰ ਇਲਾਕੇ ਵਿੱਚ ਤਿੰਨਾਂ ਥਾਣਿਆਂ ਦੀ ਪੁਲਿਸ ਫੋਰਸ ਲੈ ਕੇ ਤੁਸੀਂ ਫਲੈਗ ਮਾਰਚ ਕਰ ਰਹੇ ਹੋ, ਕੀ ਮਤਲਬ ਹੈ ਸਰ?
ਇਹ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ 15 ਅਗਸਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਫਲੈਗ ਮਾਰਚ ਜਿਹੜਾ ਤਿੰਨਾਂ ਥਾਣਿਆਂ ਦੇ ਵਿੱਚ ਬਿਲਗਾ, ਗੁਰਾਇਆ ਅਤੇ ਫਿਲੌਰ ਦੀ ਪੁਲਿਸ ਦੇ ਨਾਲ ਇਹ ਕੱਢਿਆ ਜਾ ਰਿਹਾ ਹੈਗਾ। ਇਸ ਦਾ ਮੇਨ ਮਕਸਦ ਹੁੰਦਾ ਕਿ ਵੀ 15 ਅਗਸਤ ਦੀ ਆਗਮਨ ਦੇ ਵਿੱਚ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਤਾੜਨਾ ਕਿ ਉਹਨਾਂ ਦੇ ਬਰਖਲਾਫ ਕਾਨੂੰਨ ਅਨੁਸਾਰ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ ਅਤੇ ਜਿਹੜੇ ਚੰਗੇ ਸ਼ਹਿਰੀ ਨੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇਗਾ।
ਠੀਕ ਹੈ ਸਰ, ਜਿਹੜਾ ਇੱਕ ਪੰਨੂ ਵੀ ਕਾਫੀ ਵੀਡੀਓ ਵਾਇਰਲ ਕਰ ਰਿਹਾ ਹੈਗਾ ਆਪਣੀਆਂ ਵੀ ਉਹ 15 ਅਗਸਤ ਤੇ ਅਸੀਂ ਮੈਂ ਉਹ ਕਰਨਾ, ਮੈਂ ਆਹ ਕਰਨਾ, ਸਰ ਉਹਦੇ ਮੱਦੇਨਜ਼ਰ ਕੀ ਸੁਰੱਖਿਆ ਕੀਤੀ ਜਾਵੇ?
ਉਹਦੇ ਮੱਦੇਨਜ਼ਰ ਅਸੀਂ ਜਿਹੜਾ ਸਾਰੇ ਹੀ ਜਿਹੜੇ ਅਦਾਰੇ ਨੇ ਸਾਡੇ, ਉਹਨਾਂ ਨੂੰ ਹੀ ਯਕੀਨੀ ਬਣਾਉਣ ਵਾਸਤੇ ਉਹਨਾਂ ਵਾਸਤੇ ਗਸ਼ਤਾਂ ਲਾਈਆਂ ਹੋਈਆਂ ਨੇ। ਉਹਦੀਆਂ ਗਤੀਵਿਧੀਆਂ ਦੇ ਉੱਤੇ ਸਾਡੇ ਵੱਲੋਂ ਜਿਹੜੀ ਖੁਫੀਆ ਤੌਰ ਦੇ ਉੱਤੇ ਵੀ ਨਿਗਰਾਨੀ ਜਾਰੀ ਹੈਗੀ ਆ ਤੇ ਲੋੜ ਅਨੁਸਾਰ ਉਹਦੇ ਬਰਖਲਾਫ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ, ਤੇ ਸਰ ਨਾਈਟ ਡੋਮੀਨੇਸ਼ਨ ਵੀ ਚੱਲਦਾ ਕੋਈ, ਚੈਕਿੰਗ ਅਭਿਆਨ ਚੱਲਦਾ ਰਹਿੰਦਾ ਕੋਈ?
ਸਾਡੀਆਂ ਇੱਥੇ ਜਿਹੜੀਆਂ 15 ਅਗਸਤ ਦੇ ਸੰਬੰਧ ਵਿੱਚ 24 ਆਵਰ ਡਿਊਟੀਆਂ ਚੱਲ ਰਹੀਆਂ ਨੇ, ਨਾਕਾਬੰਦੀਆਂ, ਪੈਟਰੋਲਿੰਗ ਜਿਹੜੀਆਂ ਤੇ ਸਪੈਸ਼ਲੀ ਜਿਹੜਾ ਨਾਈਟ ਡੋਮੀਨੇਸ਼ਨ ਚਲਾਇਆ ਜਾ ਰਿਹਾ, ਜਿਹਦੇ ਵਿੱਚ ਮਾੜੇ ਅਨਸਰ ਜਿਹੜੇ ਬਾਹਰ ਨਿਕਲਦੇ ਨੇ ਉਹਨਾਂ ਦੇ ਬਰਖਲਾਫ ਜਿਹੜੀ ਆ ਉਹ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਠੀਕ ਹੈ ਸਰ, ਜਿਹੜਾ ਅੱਜ ਦਾ ਫਲਾਈਂਗ ਮਾਰਚ ਹੈਗਾ ਇਹ ਹੋਰ ਵੀ ਸ਼ਹਿਰ 'ਚ ਜਾਊਗਾ ਜਾਂ ਗੁਰਾਇਆ ਜਾਂ ਬਿਲਗਾ ਜਾਂ ਆਪਣੇ ਵਿੱਚ?
ਬਿਲਕੁਲ ਜੀ, ਇਹ ਵੱਖ-ਵੱਖ ਕਸਬਿਆਂ ਦੇ ਵਿੱਚ ਜਾਵੇਗਾ। ਅਸੀਂ ਸ਼ੁਰੂਆਤ ਜਿਹੜੀ ਆ ਉਹ ਅਸੀਂ ਕਸਬਾ ਫਿਲੌਰ ਤੋਂ ਕਰ ਰਹੇ ਹਾਂ।